ਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਇਹ ਜੋ ਖੂਨਦਾਨ ਕੈਂਪ ਹੈ, ਡਾਕਟਰ ਅੰਬੇਦਕਰ ਸੈਨਾ ਪੰਜਾਬ ਡਿਸਟ੍ਰਿਕਟ, ਜਿਨ੍ਹਾਂ ਵੱਲੋਂ ਵੈਸੇ ਤਾਂ ਹਰ ਸਾਲ ਇਹ ਜਿਹੜਾ ਕੈਂਪ ਹੈ ਇਹ ਲਗਾਇਆ ਜਾਂਦਾ ਆ, ਔਰ ਜਿਵੇਂ ਕਿ ਪਹਿਲਾਂ ਵੀ ਮਹਾਂਪੁਰਸ਼ਾਂ ਤੋਂ ਔਰ ਆਏ ਹੋਏ ਬੁਲਾਰਿਆਂ ਤੋਂ ਆਪਾਂ ਸੁਣਿਆ ਵੀ ਸਭ ਤੋਂ ਵੱਡਾ ਜਿਹੜਾ ਮਹਾਨ ਕੈਂਪ ਹੁੰਦਾ ਹੈ ਉਹ ਖੂਨਦਾਨ ਕੈਂਪ ਹੈ। ਤਾਂ ਮੈਂ ਇੱਕ ਉਹ ਗੱਲ ਆਪ ਜੀ ਨਾਲ ਸਾਂਝੀ ਕਰਾਂਗਾ, ਕਿਉਂਕਿ ਕਈ ਵਾਰੀ ਕੁਝ ਗੱਲਾਂ ਸਾਨੂੰ ਆਮ ਲੱਗਣ ਲੱਗ ਪੈਂਦੀਆਂ, ਲਓ ਖੂਨਦਾਨ ਕੈਂਪ ਲਾਇਆ ਤੇ ਕਿਹੜੀ ਵੱਡੀ ਗੱਲ ਹੈ, ਲੇਕਿਨ ਨਹੀਂ, ਇਸ ਤੋਂ ਵੱਡਾ ਕੋਈ ਵੀ ਦਾਨ ਹੈ ਨਹੀਂ ਹੈ, ਇਸ ਤੋਂ ਦਾਨ ਨਹੀਂ ਹੈ। ਵੈਸੇ ਤਾਂ ਇਸ ਤਰ੍ਹਾਂ ਦੇ ਕਈ ਕਿੱਸੇ ਮੈਨੂੰ ਯਾਦ ਹੈ, ਅੱਜ ਤੋਂ ਤਿੰਨ ਸਾਲ ਪਹਿਲਾਂ ਇੱਕ ਪਰਿਵਾਰ ਜਿਨ੍ਹਾਂ ਦਾ ਰਾਤ ਨੂੰ ਲਗਭਗ ਕੋਈ ਮੈਨੂੰ ਸਾਢੇ ਕੁ ਨੌ ਦਸ ਵਜੇ ਫੋਨ ਆਇਆ। ਉਹ ਕਹਿਣ ਲੱਗੇ ਜੀ ਸਾਡੇ ਇਸ ਤਰ੍ਹਾਂ ਕਰਕੇ ਜਿਹੜੇ ਪਾਪਾ ਆ ਬੜੇ ਸੀਰੀਅਸ ਆ, ਬਈ ਉਹਨਾਂ ਨੂੰ ਖੂਨ ਚਾਹੀਦਾ। ਉਹ ਮੈਨੂੰ ਹੁਣ ਇੰਨਾ ਯਾਦ ਨਹੀਂ ਵੀ ਕਿਹੜਾ ਉਹਨਾਂ ਨੇ ਬਲੱਡ ਗਰੁੱਪ ਕਿਹਾ ਸੀਗਾ। ਤੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ, ਪਤਾ ਕਰੋ, ਜੇ ਨਾ ਕਿਤੇ ਅਰੇਂਜਮੈਂਟ ਹੋਇਆ ਤੇ ਫਿਰ ਆਪਾਂ ਦੇਖ ਲਵਾਂਗੇ। ਉਹ ਕਹਿੰਦੇ ਜੀ ਅਸੀਂ ਸਾਰੇ ਪਾਸੇ ਦੇਖ ਲਿਆ ਵੀ ਸਾਡੇ ਕੋਲ ਗੱਲ ਨਹੀਂ ਬਣਦੀ ਪਈ। ਤਾਂ ਉਸ ਵੇਲੇ ਮੈਂ ਕੁਝ ਮੈਂਬਰਾਂ ਦੇ ਨਾਲ, ਅੰਬੇਦਕਰ ਸੈਨਾ ਮੈਂਬਰਾਂ ਦੇ ਨਾਲ ਮੈਂ ਗੱਲਬਾਤ ਕੀਤੀ। ਮੈਂ ਕਿਹਾ ਯਾਰ ਇੱਦਾਂ ਦਾ ਕਰਕੇ ਵੀ ਪਰਿਵਾਰ ਬੜਾ ਦਿੱਕਤ ਦੇ ਵਿੱਚ ਹੈ। ਚਲੋ ਇਹਨਾਂ ਨੇ ਵੀ ਨੱਠ ਭੱਜ ਕੀਤੀ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਦੋਂ ਉਹਨਾਂ ਨੂੰ ਜਿਹੜਾ ਆ ਖੂਨ ਆ ਉਹਦਾ ਪ੍ਰਬੰਧ ਕਰਕੇ ਦਿੱਤਾ। ਉਸ ਦਿਨ ਸਾਨੂੰ ਇਸ ਗੱਲ ਦਾ ਬਹੁਤ ਵਧੀਆ ਤਰੀਕੇ ਨਾਲ ਅਹਿਸਾਸ ਹੋਇਆ ਵੀ ਇਹ ਜਿਹੜਾ ਆ ਖੂਨਦਾਨ ਕੈਂਪ ਆ, ਇਸ ਤੋਂ ਵੱਡਾ ਕੋਈ ਹੋਰ ਦਾਨ ਨਹੀਂ ਹੈ। ਔਰ ਹਫ਼ਤੇ ਕੁ ਬਾਅਦ ਪਰਿਵਾਰ ਆਇਆ, ਉਹ ਜਦੋਂ ਧੰਨਵਾਦ ਕਰਨਾ ਹੈ ਤੇ ਮੈਂ ਉਹਨਾਂ ਨੂੰ ਕਿਹਾ ਮੇਰਾ ਧੰਨਵਾਦ ਨਾ ਕਰੋ, ਧੰਨਵਾਦ ਸਭ ਤੋਂ ਪਹਿਲਾਂ ਇਹਨਾਂ ਸੇਵਾਦਾਰਾਂ ਦਾ ਆ, ਇਹ ਸਾਰੇ ਜਿਹੜੇ ਇਹ ਮਹਾਨ ਉਪਰਾਲਾ ਕਰਵਾ ਰਹੇ ਆ। ਔਰ ਦੂਸਰਾ ਧੰਨਵਾਦ ਉਹਨਾਂ ਦਾ ਆ ਜਿਹੜੇ ਇਹ ਖੂਨਦਾਨ ਆਪਣਾ ਕਰਕੇ ਦੂਸਰਿਆਂ ਦੀ ਜਾਨ ਬਚਾ ਰਹੇ ਆ। ਤੋ ਹਰ ਸਾਲ ਮੈਨੂੰ ਵੀ ਮੌਕਾ ਮਿਲਦਾ, ਮੈਂ ਵੀ ਇੱਥੇ ਦਾਨ ਕਰਕੇ ਜਾਂਦਾ ਹੁੰਦਾ। ਇਸ ਸਾਲ ਤਿੰਨ ਕੁ ਮਹੀਨੇ ਪਹਿਲਾਂ ਮੈਂ ਕਿਸੇ ਨੂੰ ਦਾਨ ਕੀਤਾ ਸੀ। ਤੇ ਇਸ ਕਰਕੇ ਆਪਾਂ ਸਾਰੇ ਕੋਸ਼ਿਸ਼ ਕਰੀਏ ਵੀ ਆਪਣੇ ਜੀਵਨ ਦੇ ਵਿੱਚ ਜਿੰਨਾ ਹੋ ਸਕੇ, ਇਹਦੀ ਮੇਰੇ ਖਿਆਲ ਨਾਲ ਛੇ ਕੁ ਮਹੀਨੇ ਦਾ ਹੁੰਦਾ ਆ, ਉਹਦੇ ਵਿੱਚ ਆਪਾਂ ਇੱਕ ਵਾਰੀ ਕਰਵਾ ਸਕਦੇ, ਜ਼ਰੂਰ ਕਰਵਾਇਆ ਕਰੋ। ਔਰ ਇਹ ਉਹ ਦਾਨ ਹੈ ਜਿਹਦੀ ਪੂਰਤੀ ਬਹੁਤ ਛੇਤੀ ਹੋ ਜਾਂਦੀ ਹੈ। ਇਹ ਨਹੀਂ ਵੀ ਤੁਸੀਂ ਖੂਨਦਾਨ ਕਰਤਾ ਤੇ ਉਹਦੀ ਪੂਰਤੀ ਨਹੀਂ, ਬੜੀ ਛੇਤੀ ਮੇਰੇ ਖਿਆਲ ਨਾਲ ਇੱਕ ਅੱਧੇ ਦਿਨ ਦੀ ਬੜੀ ਮੁਸ਼ਕਲ ਨਾਲ ਗੱਲ ਹੁੰਦੀ ਜਦੋਂ ਇਹ ਜਿਹੜਾ ਖੂਨ ਹੈ ਤੁਹਾਡਾ ਉਹ ਪੂਰਾ ਹੋ ਜਾਂਦਾ ਹੈ।
ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਵੀ ਜਿੰਨਾ ਵੀ ਹੋ ਸਕੇ ਆਪਾਂ ਇਹਨਾਂ ਸੇਵਾਦਾਰਾਂ ਦੇ ਨਾਲ ਖੜ ਕੇ, ਇਹਨਾਂ ਦੇ ਨਾਲ ਚੱਲ ਕੇ ਸਮਾਜ ਦੀ ਭਲਾਈ ਦੇ ਕੰਮ ਕਰੀਏ, ਕਿਉਂਕਿ ਸਾਡੇ ਜਿਹੜੇ ਰਹਿਬਰ ਆ ਸਤਿਗੁਰੂ ਰਵਿਦਾਸ ਜੀ ਮਹਾਰਾਜ ਔਰ ਬਾਬਾ ਸਾਹਿਬ ਅੰਬੇਦਕਰ ਜੀ ਹੈ, ਇਹਨਾਂ ਨੇ ਵੀ ਆਪਣਾ ਸਾਰਾ ਜੀਵਨ ਜਿਹੜਾ ਆ, ਆਪਾਂ ਤਾਂ ਛੋਟਾ ਜਿਹਾ ਹਿੱਸਾ ਦੇਣਾ ਨਾ ਆਪਣੇ ਜੀਵਨ ਦਾ, ਇਹਨਾਂ ਨੇ ਸਾਰੇ ਜੀਵਨ ਸਾਧ ਸੰਗਤ ਜੀ ਸਾਡੇ ਵਰਗਿਆਂ ਦੀ ਦੀਨ ਦੁਖੀਆਂ ਦੀ ਭਲਾਈ ਤੇ ਲਾਇਆ ਆ। ਜਿਵੇਂ ਮਹਾਰਾਜ ਜੀ ਦਾ ਵਚਨ ਹੁਣੇ ਆਪਾਂ ਬਾਬਾ ਅਮਰਜੀਤ ਰਵਿਦਾਸੀਆ ਜੀ ਨੇ ਸਾਂਝਾ ਕੀਤਾ ਸੀ ਕਿ ਦੀਨ ਦੁਖੀ ਕਰ ਸੇਵ ਮੇ ਲਾਗ ਰਹੇ ਹੋ ਰਵਿਦਾਸ, ਨਿਸਵਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਤਾਂ ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਆਪਣਾ ਸਾਰਾ ਜੀਵਨ ਸਾਧ ਸੰਗਤ ਜੀ ਇਸ ਭਾਰਤ ਦੇਸ਼ ਦੇ ਵਿੱਚ ਰਹਿਣ ਵਾਲੇ ਹਰ ਇੱਕ ਭਾਰਤੀ ਦੇ ਉੱਪਰ ਲਾਇਆ। ਤੋ ਮੈਂ ਵਧਾਈ ਦਿੰਦਾ ਆ ਸਾਰੀ ਟੀਮ ਨੂੰ ਕਿ ਇਹਨਾਂ ਨੇ ਇਹ ਮਹਾਨ ਉਪਰਾਲਾ ਕਰਾਇਆ। ਮਾਲਕ ਇਹਨਾਂ ਨੂੰ ਆਸ਼ੀਰਵਾਦ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਤਾਂ ਕਿ ਇਸੇ ਤਰ੍ਹਾਂ ਇਹ ਦੇਸ਼ ਕੌਮ ਸਮਾਜ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।